ਲਓ ਜੀ, ਇਹ ਹੈ ਸਰਦਾਰ Harkesh Singh ਜੱਲਾ।
ਸੌਂਡਾ।
ਕੀ?
ਸੌਂਡਾ।
ਸੌਂਡਾ। ਅੱਛਾ, ਆ ਜੀ, ਅੱਜ ਇਹਦਾ ਮੂਡ ਬਣਿਆ, ਕਹਿੰਦਾ ਮੈਂ ਪਿੰਡ ਜਾ ਕੇ ਆਉਣਾ। ਪਿੰਡ ਕਿੱਥੇ? ਚਰੀ 'ਚ ਗੇੜਾ ਕੱਢ ਕੇ ਆਉਣਾ? ਕਿੱਥੇ?
ਚਰੀ।
ਚਰੀ 'ਚ ਉੱਥੇ ਕੀ ਕਰਨਾ?
ਵਧੀਆ।
ਅੱਛਾ। ਲਓ ਜੀ, ਅਸੀਂ ਅੱਜ ਚੱਲੇ ਹਾਂ ਪਿੰਡ। ਇਹ Harkesh Singh ਸੋਚਦੇ ਹੋਵੋਗੇ ਕੌਣ ਹੈ। ਇਹ ਮੇਰੇ ਰੀਅਲ ਤਾਇਆ ਜੀ ਦਾ ਲੜਕਾ, ਵੈਸੇ ਅਸੀਂ ਬਾਈ ਜੀ ਕਹਿੰਦੇ ਉਹਨਾਂ ਨੂੰ, ਉਹਨਾਂ ਦਾ ਬੇਟਾ। ਇਹ ਥੋੜ੍ਹਾ ਜਿਹਾ ਪ੍ਰੋਬਲਮ ਦੇ ਵਿੱਚ ਆ ਗਿਆ, ਇਹ ਬਿਮਾਰੀ ਲੱਗ ਗਈ ਸੀ ਇੱਕ, ਪਰ ਉਹ ਠੀਕ ਹੋਣ ਦੀ ਸੰਭਾਵਨਾ ਪੂਰੀ ਹੈ। ਪੀ ਜੀ ਆਈ ਤੋਂ ਟਰੀਟਮੈਂਟ ਚੱਲਣਾ ਸ਼ੁਰੂ ਹੋ ਗਿਆ ਇਹਦਾ ਅਤੇ ਟੈਸਟ ਵਗੈਰਾ ਆ ਗਏ, ਵਧੀਆ ਆਏ ਨੇ। ਅਤੇ ਬਾਰ ਬਾਰ ਪਿੰਡੋਂ ਫੋਨ ਵੀ ਆ ਜਾ ਰਹੇ ਸੀ ਅਤੇ ਮੈਂ ਕਿਹਾ ਚਲੋ ਅੱਜ ਤੇਰਾ ਗੇੜਾ ਕਢਾ ਲਿਆਉਣਾ, ਇਹਦਾ ਵੀ ਦਿਲ ਕਰਦਾ ਸੀ ਜਾਣ ਲਈ। ਚਲੋ ਚੱਲੀਏ ਹੁਣ।
ਹੋਰ
ਜਾਣਾ ਪੈ ਗਈ ਆ ਬੜਾ
ਕਿੰਨੇ ਦਿਨ ਹੋ ਗਏ ਅੱਜ? ਬਾਰਾਂ ਦਿਨ ਹੋ ਗਏ।
ਚਲੋ।
ਅੱਜ ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਜਾਣਾ ਪੈ ਗਈ ਆ।
ਅੱਜ ਬਾਰਾਂ ਦਿਨ ਹੋ ਗਏ ਨਾ।
ਵਾਹ।
ਬਾਰਾਂ ਦਿਨ ਹੋ ਗਏ। ਅੱਜ ਫਿਰ ਖੇ ਖੇਤ ਉਡੀਕਦੇ ਨੇ ਹੈਂ।
ਬਾਰਾਂ ਦਿਨਾਂ ਬਾਅਦ।
ਚਲੋ ਚੱਲੀਏ ਫਿਰ। ਆਸਰਾ ਜਿਹਾ ਹੌਸਲਾ ਚੱਕ ਕੇ ਦੇਖ ਲਾ।
ਹਾਂ, ਸਹੀ ਕਹਿੰਦਾ ਦਾਰੂ ਬੁਲਾਇਆ ਮੈਂ ਬੇਰ ਹੋਈ ਹੋਈ ਹੈ।
ਕੌਣ ਕਹਿੰਦਾ? ਹਮ, ਉਧਰ ਲਿਫਟ ਔਨ ਕਰ ਲਓ।
ਹੂੰ।
ਲਿਫਟ ਲਿਫਟ 'ਚ ਲੰਘ ਜਾ।
ਲੈ ਗਿਆ ਮੈਂ ਹੁਣ ਹੈਂ?
ਸਰਾਣਾ ਲੈ ਲੈਣਾ ਸੀ, ਸਰਾਣਾ।
ਅੱਛਾ, ਨਾ ਕਰਿਆ।
ਚੱਲ।
ਆਇਆ ਨਾ।
ਚੱਲ।
ਉਹ ਬੜਾ
ਚੱਲ ਚੱਲ ਅੰਦਰ।
ਘੋੜ ਹੁੰਦੀ।
ਨਹੀਂ ਆ ਮੁੜ ਜਾਣਾ ਹੁੰਦਾ ਪਿੱਛੇ ਇਹ। ਹਮ, ਲਓ ਜੀ, ਉਧਰ ਚਲੋ।
ਹੂੰ।
ਕਹਿੰਦਾ ਚਾਹੇ ਮੈਂ ਤੰਗ ਹੀ ਹੋ ਜਾ, ਪਰ ਮੈਂ ਜਾਊਂ ਜ਼ਰੂਰ ਗਾ, ਚਾਹੇ ਪੈ ਕੇ ਹੀ ਜਾਵਾਂ।
ਅੱਲਾ ਮੈਂ ਬੈਠਾ, ਅੱਲਾ ਮੈਂ ਬੈਠਾ।
ਚੱਲ ਬੈਠ। ਬਸ। ਲੈ ਵੀ ਪਿੰਡ ਪਹੁੰਚ ਗਏ। ਜੱਲੇ ਤਾਨੀਆਂ ਆ ਲੈ ਤਾਨੀਆਂ।
ਆ ਮਸਾ ਕਾਇਮ ਹੋਇਆ, ਕੱਲ ਤਾਂ ਡਿੱਗ ਗਿਆ।
ਲੈ ਭਾਈ ਘਰੇ ਪਹੁੰਚ ਗਏ।
ਉਹ ਤਾਂ ਕਰ ਲਿਆ ਨਾ। ਕਬੂਤਰ ਦੇਖਣੇ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਲਓ ਜੀ, ਇਹ ਛੋਟੇ ਬ੍ਰਦਰ ਦਾ ਘਰ ਹੈ। ਇਹ ਉਦੋਂ ਛੋਟੇ ਨੇ ਦੇ ਫਸਲ ਵਾੜੀ ਉਹਦੀ ਛੋਟੀ ਛੋਟੀ ਕਿਆਰੀਆਂ ਕਰਕੇ ਬੀਜਿਆ ਹੈ।
ਦੀਦੀ ਕੋਲ ਬੈਠ।
ਔਖਾ ਹੋਇਆ ਟਾਈਮ ਬਹੁਤ ਲਾਇਆ ਸਾਨੂੰ ਨਾ। ਪਰ ਟਾਈਮ ਬਹੁਤ ਲਾਤਾ, ਬੰਦਾ ਤੰਗ ਹੋ ਜਾਂਦਾ।
ਇਹ ਕਿਹੜਾ ਰਿਹਾ ਇਹਦਾ ਇਹ?
ਨਹੀਂ, ਉਹ ਇੰਜੈਕਸ਼ਨ ਜਿਹੜਾ ਲੱਗਿਆ ਗਾ।
ਉਹ ਗਾਈਡ ਤਾਂ ਵਧੀਆ ਕਰਦੇ ਨੇ, ਜੇ ਆਪਾਂ ਸਕੈਨ ਵਿੱਚ ਉਹਦੀ
ਇਹ ਕਹਿੰਦਾ ਮੈਂ ਮੈਨੂੰ ਦਾਖਲ ਕਰਾਉਣ ਤੋਂ ਪਹਿਲਾਂ ਮੈਨੂੰ ਪਿੰਡ ਗੇੜਾ ਮਰਵਾ ਕੇ ਲਿਆਓ, ਮੈਂ ਤਾਂ ਲੈ ਜਾਂਦਾ।
ਲਓ ਰੋਟੀ ਪਾਣੀ।
ਰਤਨ ਹੁਣੇ ਲੈ ਕੇ ਆਏ ਫਿਰ।
ਅੱਛਾ।
ਹਾਂ, ਇਹਨੇ ਸਾਰੇ ਜਣੇ ਕੱਢ
ਆ ਵੀ ਉੱਥੇ ਫਿਰ ਟਾਈਮ ਵੀ ਲਾ ਸਕਦੇ ਨੇ ਉਹ ਤਾਂ ਹੈ, ਨਹੀਂ ਤਾਂ ਮਤਲਬ ਨਹੀਂ।
ਰੋਟੀ ਖਾਣੀ ਹੈ ਦੱਸ ਦੋ, ਲਿਆ ਦਿੰਦੀ ਆ ਫਿਰ। ਖਾਣੀ ਹੈ?
ਰੋਟੀ ਵੀ ਤਿਆਰ ਆ।
ਬਸ ਭਾਈ।
ਦੋ ਰੋਟੀਆਂ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਰਤਨ।
ਹਾਂ।
ਹਾਂ, ਪਹਿਲੀ ਵਾਰ ਚ ਪਛਾਣ ਲਈ ਆਵਾਜ਼।
ਤੇਰੀ ਮੈਨੂੰ ਬੋਲੀ।
ਦਾਇਕਾ ਤੇ ਕਰੀ ਜਾਂਦਾ ਕੋਈ ਨਾ।
ਕੋਈ ਨਹੀਂ, ਕੋਈ ਨਹੀਂ।
ਨਹੀਂ, ਕੋਈ ਗੱਲ ਨਹੀਂ, ਐਸੀ ਗੱਲ ਨਹੀਂ। ਆਪਾਂ ਬੈਠੇ ਆ ਬਾਈ, ਕੋਈ ਗੱਲ ਨਹੀਂ, ਕਾਇਮ ਆ, ਕੋਈ ਗੱਲ ਨਹੀਂ। ਕੁਛ ਨਹੀਂ ਹੋਣ ਦਿੰਦੇ ਇਹਨੂੰ। ਅੱਜ ਤਾਂ ਦਿਨ ਰਾਤ ਇੱਕ ਕਰਦਾ ਇਹਦੇ ਤੇ। ਕੁਛ ਨਹੀਂ ਅੱਜ ਤਾਂ ਕੁਛ ਨਹੀਂ ਦੇਖਿਆ।
ਸੱਚੀ ਗੱਲ ਸੱਚੀ ਗੱਲ।
ਅੱਜ ਤਾਂ ਫਿਰ ਰਾਤ ਨੂੰ ਹੋਗੇ।
ਸੁਖਦੇਵ ਸਿੰਘ ਮੰਗਟ ਇਹ ਖਬਰਸਾਰ ਲੈਣ ਆਇਆ। ਹੂੰ।
ਉਹ ਤਾਂ ਨਹੀਂ ਆਉਂਦਾ ਹੋਣਾ ਤੁਹਾਡੇ ਕੋਲ ਕਿ
ਨਹੀਂ।
ਹਾਂ, ਫਰਕ ਪਿਆ ਹੋਇਆ ਬਿੱਦਰ ਦੇ। ਮੈਨੂੰ ਫੁੱਫੜ ਜੀ ਦਾ ਹੀ ਫਰਕ ਲੱਗਾ ਸੀ ਪਹਿਲਾਂ ਨਾਲੋਂ।
ਹਾਂ ਭਾਈ।
ਤੁਸੀਂ ਵੀ ਥੋੜਾ ਜਿਹਾ ਫਰਕ ਪਿਆ
ਉਹ ਤਾਂ ਪੈਣਾ ਸੀ ਭਾਈ, ਮੋੜ ਲਿਆ ਨਾ ਪੈਂਦਾ ਹੈਗਾ ਭਾਈ, ਉਹ ਗੱਲ ਹੈ। ਨਾਲੇ ਉਹਨਾਂ ਪਤਾ ਕਿ ਜਦੋਂ ਬੰਦਾ ਫਿਰ ਮੈਂ ਖੁਰਾਕ ਨਹੀਂ ਪੂਰੀ, ਫਿਰ ਖੁੱਲ ਕੇ ਖਾਂਦਾ।
ਦੇ ਪਗਾੜ ਦਾਨੀਆਂ ਦਾਨੀਆਂ ਦਾ ਫੇਵਰੇਟ ਹੈ।
ਉਹ ਆਈ, ਖਾ ਲਓ ਜਲਦੀ ਨਹੀਂ ਖਾਣੀ।
ਖਾ ਲਓ ਰੋਟੀ ਤੁਸੀਂ।
ਉਹ ਆਈ, ਖਾ ਲਓ।
ਖਾਣੀ ਖਾ ਲਓ।
ਉਹ ਕੋਈ
ਠੀਕ ਆ, ਸਤਿ ਸ਼੍ਰੀ ਅਕਾਲ। ਘਰ ਠੀਕ ਨੇ ਸਾਰੇ? ਹਾਂਜੀ ਹਾਂਜੀ ਜੀ, ਸਾਰੇ।
ਲਓ ਜੀ, ਰੌਣਕਾਂ ਲੱਗ ਗਈਆਂ ਹਰਕੇਸ਼ ਸਿੰਘ ਦੇ ਆਉਣ ਦੇ ਨਾਲ ਇੱਥੇ। ਚੱਕ ਤੇ ਫੱਟੇ ਅੜਾ ਤੇ ਤੋਤੇ। ਇਹ ਵੀ ਦੋਰਾਹੇ ਤੋਂ ਹਰਦੀਪ ਵੀ ਆ ਗਿਆ।
ਆਉਣਾ।
ਓ ਵਾਹ, ਇੱਧਰ ਚੌਧਰੀ ਕਿਵੇਂ ਆ?
ਕੇ ਬੈਠ ਵੀਰੇ ਦੇਖ।
ਚੱਲ ਕੋਈ ਨਹੀਂ।
ਆਹ ਤੇਰੇ ਕਿੰਨੇ ਆਲੇ ਦੁਆਲੇ ਬੈਠੇ ਨੇ ਸਾਰੇ ਆਪਣੇ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਹੋ? ਕਿਵੇਂ ਹੋ ਸਿਹਤ?
ਚੱਲਣਾ ਟਿਕਟ ਮੰਡਾ।
ਚੱਲੂਗਾ।
ਇਹ ਤਾਂ ਉਹ ਵੀ ਚੱਲ ਤੇ ਘੁੰਮ ਘਾਮ ਆਉਂਦੇ ਆ ਤਾਂ ਆ ਗਏ। ਉਹਦਾ ਮਤਲਬ ਹੈਗਾ ਸਾਰੀਆਂ ਰਿਪੋਰਟਾਂ ਹੋ ਗਈਆਂ।
ਹਾਂ, ਠੀਕ ਹੈ, ਠੀਕ ਹੈ, ਕੋਈ ਨੀ। ਓਕੇ।
ਵਧੀਆ ਵਧੀਆ।
ਚੱਲ ਚੰਗਾ ਰੋਬਨ ਫਿਰ ਹੈਂ।
ਚਲੋ ਠੀਕ ਹੈ, ਰੋਟੀ ਖਾ ਕੇ ਚਲੇ ਜਾਈਂ।
ਮੈਂ ਰੋਟੀ ਨੂੰ ਖਾ ਕੇ ਹਟਿਆ ਹਟਿਆ।
ਹੂੰ।
ਆ ਜੀ, ਉਹਨਾਂ ਨੂੰ ਆਉਣਾ ਕਿ ਨਹੀਂ ਆਉਣਾ?
ਨਹੀਂ, ਨਿਕਲਾਂਗੇ।
ਚਲ ਕੋਈ ਨੀ।
ਬੰਦ ਹੋ ਜਾਂਦਾ।
ਮੈਂ ਉੱਥੇ ਮਾਰੂੰਗਾ।
ਕੀ ਗੱਲ ਆਇਆ ਫਿਰ?
ਚਲੋ ਚੰਗਾ ਕਾਕੇ।
ਆ ਗਿਆ ਬਈ। ਹਰਕੇਸ਼, ਤੇਰੇ ਆਡੀਓ ਬਹੁਤ ਆਉਂਦੇ ਨੇ ਓਏ।
ਮੈਂ ਅੱਜ ਦੇਖਦਾ ਸੀ, ਮੈਂ ਉਹ ਲੰਘਿਆ ਸੀ।
ਉਹ ਤੇਰੀ ਚਰੀ ਖਾਸੀ ਖਾਸੀ ਹੋ ਗਈ। ਮੈਂ ਦੇਖੀ ਆ, ਮੈਂ ਪਤਾ ਕਿਹੜੀ ਚਰੀ ਦੀ ਗੱਲ ਕਰਦਾ ਸੀਗਾ।
ਬਹੁਤ ਵਧੀਆ ਵਧੀਆ। ਮੈਂ ਤਾਂ ਜਾਂਦਾ ਸੀ ਪਿੰਡ ਨੂੰ।
ਇਹ ਸੋਨੀ ਦੀ ਗ੍ਰੇਟ, ਇਹ ਮੈਡਮ ਸੋਨੀ।
ਮੈਂ ਕਹਿੰਦੀ ਪੈਣ ਨੂੰ।
ਹਾਂ।
ਮੈਂ ਤਾਂ।